ਸੋਲਾਂ ਸਤਾਰਾਂ ਸਮਝਿਆ ਕਿ ਅਠਾਰਾਂ ਤੇ ਵੀਹ ਦੇ ਵਿੱਚ ਵਿੱਚ ਆ।
ਠੀਕ ਆ ਬਾਈ।
ਦੇ ਧਾਰ ਧੂਰ ਵੀਰੇ।
ਹਾਂ, ਧਾਰ ਬਹੁਤ ਸੋਹਣੀ ਆ ਬਾਈ ਹਨਾ, ਮੋਟੀ ਮੋਟੀ।
ਭੂਰ ਛਿੱਟਾ ਕੁਛ ਵੀ ਨਹੀਂ ਰਿਹਾ।
ਠੀਕ ਆ ਬਾਈ।
ਆ ਵੀਰੇ ਇਹਦਾ ਇੰਨਾ ਵਧੀਆ ਹੈਗਾ, ਚਾਹੇ ਮਸ਼ੀਨ ਲਾ ਲਓ, ਹੱਥੀ ਚੋਲੋ।
ਠੀਕ ਆ ਬਾਈ।
ਤੇ ਇੰਨੀ ਵਧੀਆ ਬੱਚੀ ਯਾਰ, ਪਤਾ ਕੀ ਆ ਬੱਚੀ ਵੀਰੇ ਇਹਦੀ ਬਹੁਤ ਵਧੀਆ ਡੈਨਮਾਰਕ ਹੈ, ਸਰਕਾਰੀ ਸੀਮਨ ਜਿਹੜੇ ਸੈਕਸਡ ਆਉਂਦੇ ਆ ਉਹ ਲੱਗਿਆ ਇਹ ਵੀਰੇ ਚਾਲੀ ਹਜ਼ਾਰ ਦੀ ਜੈਸ ਨੂੰ ਹੀ ਆਈ ਇਹ।
ਠੀਕ ਆ ਬਾਈ।
ਚੋਣ ਪਸਮਾ ਪੂਰਾ ਵਧੀਆ, ਉਂਗਲਾਂ ਜਿੰਨੀ ਮੋਟੀ ਧਾਰ ਆ, ਦੋ ਮਿੰਟਾਂ ਚੋ ਦਿੰਦੀ ਆ ਨਾ।
ਠੀਕ ਆ ਬਾਈ।
ਠੰਡੀ ਕੀਤੀ।
ਠੀਕ ਆ ਬਾਈ।
ਸੱਤ ਅੱਠ ਕਿਲੋ ਬੋਲੀ ਆ ਪੂਰੀ ਠੰਡੀ ਵੀਰੇ ਇਹ ਥੱਲੇ।
ਠੀਕ ਆ ਬਾਈ। ਥਣਾ ਥੁਣਾ ਦੀ ਬਾਈ ਕਿਵੇਂ ਆ, ਜਮਾ ਓਕੇ ਆ?
ਵੀਰੇ ਚੋਣ ਪਸਮਾ ਬਹੁਤ ਵਧੀਆ, ਚੋਣ ਧਾਰ ਮੋਟੀ ਮੋਟੀਆਂ ਪੂਰੀਆਂ ਧਾਰਾਂ ਉਂਗਲਾਂ ਵਰਗੀ।
ਇਹਦਾ ਅੱਜ ਆਪਾਂ ਜਿਹੜਾ ਦੇਣ ਲੈਣ ਵਾਲਾ ਮੁੱਲ ਸੱਜਣਾ ਕੀ ਕਰਨਾ?
ਮੁੱਲ ਦਾ ਵੀਰੇ ਅੱਸੀ ਜਾਂ ਪਚੱਤਰ ਦੀ ਜੈਸ ਨੂੰ ਹੀ ਕਰਾਂਗੇ। ਜਿੰਨੀਆਂ ਵੀ ਜਿੰਨੀਆਂ ਟੌਪ ਕਲਾਸ ਦੀਆਂ ਬੱਸੀਆਂ ਆਪਣੇ ਕੋਲ ਮਿਲਣਗੀਆਂ ਵੀਰੇ, ਟੌਪ ਟੌਪ ਦੀਆਂ ਬੱਸੀਆਂ ਮਿਲਣਗੀਆਂ।
ਠੀਕ ਆ ਬਾਈ ਲੱਕੀ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਲੱਕੀ ਡੈਰੀ ਫਾਰਮ, ਪਿੰਡ ਪੱਖੋਵਾਲ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ ਦੇ ਵਿੱਚ। ਬਾਈ ਹੁਣਾਂ ਦੇ ਫਾਰਮ ਤੋਂ ਲਗਾਤਾਰ ਆਪਣੇ ਚੈਨਲ ਤੇ ਤੁਸੀਂ ਵੀਡੀਓ ਦੇਖੀ ਆ। ਹੁਣ ਬਾਈ ਹੁਣਾਂ ਦੇ ਸ਼ੈੱਡ ਦਾ ਥੋੜਾ ਜਿਹਾ ਕੰਮ ਚੱਲਦਾ ਸੀ, ਫਾਰਮ ਪਾ ਰਹੇ ਸੀ। ਹੁਣ ਤਕਰੀਬਨ ਲਗਾਤਾਰ ਬਾਈ ਹੁਣਾਂ ਦੀ ਇਹ ਫਾਰਮ ਤੋਂ ਵੀਡੀਓ ਆਉਂਦੀਆਂ ਰਹਿਣਗੀਆਂ। ਤਿੰਨ ਨਗ ਦਿਖਾਵਾਂਗੇ, ਬਿਲਕੁਲ ਜਾਇਜ਼ ਰੇਟ ਦੇ ਚੰਗੇ ਦੁੱਧ ਵਾਲੇ ਹੋਣਗੇ। ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਉਹ, ਰੇਟ ਵੀ ਵੀਡੀਓ ਦੇ ਵਿੱਚ ਹੋਊਗਾ। ਕੋਈ ਵੀ ਜਾਨਵਰ ਖਰੀਦਣਾ ਉਹਦੀ ਤਸੱਲੀ ਪਰਖ ਤੁਸੀਂ ਆਪਦੇ ਪੱਧਰ ਤੇ ਕਰਕੇ ਖਰੀਦਣਾ। ਜਾਣਕਾਰੀ ਆਪਾਂ ਲੈਣੇ। ਲੱਕੀ, ਪਹਿਲਾਂ ਤਾਂ ਸਵਾਗਤ ਆ ਬਾਈ।
ਸਤਿ ਸ਼੍ਰੀ ਅਕਾਲ ਵੀਰੇ, ਜਿੰਨੇ ਪਸ਼ੂ ਪਾਲਕ ਵੀਰਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਲੱਕੀ, ਕਿਵੇਂ ਆ ਫਾਰਮ ਦਾ ਕੰਮ ਬਾਈ? ਹੁਣ ਆਪਣਾ ਤਕਰੀਬਨ ਤਕਰੀਬਨ ਕੰਪਲੀਟ ਆ ਹਨਾ?
ਵੀਰੇ ਬਸ ਦਸ ਪਰਸੈਂਟ ਰਹਿ ਗਿਆ। ਹੁਣ ਆਪਾਂ ਜਾਣੀ ਕਿ ਬਾਰ੍ਹਵੇਂ ਮਹੀਨੇ ਤੋਂ ਬੇਚਿੰਤ ਹੋ ਕੇ ਜੇ ਕਿਸੇ ਦਸ ਲੈਣੀਆਂ, ਬਾਰਾਂ ਲੈਣੀਆਂ, ਜਿੰਨੇ ਵੀ ਪੰਦਰਾਂ ਗਾਈਆਂ ਲੈਣੀਆਂ ਬਾ ਆ ਜਾਣਾ, ਠੀਕ ਹੈ, ਕੋਈ ਫੋਨ ਨਹੀਂ ਕਰਨਾ।
ਠੀਕ ਆ ਬਾਈ।
ਜਿੰਨੀਆਂ ਵੀ ਜਿੰਨੇ ਟੌਪ ਕਲਾਸ ਦੀਆਂ ਬੱਸੀਆਂ ਆਪਣੇ ਕੋਲ ਮਿਲਣਗੀਆਂ ਵੀਰੇ, ਟੌਪ ਟੌਪ ਦੀਆਂ ਬੱਸੀਆਂ ਮਿਲਣਗੀਆਂ।
ਠੀਕ ਆ ਬਾਈ ਲੱਕੀ, ਅੱਜ ਆਪਾਂ ਤਿੰਨ ਨਗ ਦਿਖਾਵਾਂਗੇ ਬਾਈ ਹਨਾ?
ਤਿੰਨ ਗਾਂ ਦਿਖਾਵਾਂਗੇ ਵੀਰੇ ਆਪਾਂ।
ਤੇ ਸ਼ੁਰੂ ਕਰੀਏ ਆਪਾਂ ਪਹਿਲੀ ਤੋਂ ਨਾ ਬਾਈ, ਇਹਦਾ ਸੂਆ?
ਇਹ ਵੀਰੇ ਮੱਝ ਆਈ, ਤੀਜੇ ਸੂਏ ਸੂਈ ਆ।
ਠੀਕ ਆ ਬਾਈ।
ਆ ਮਗਰ ਕੱਟਾ ਇਹਦੇ।
ਠੀਕ ਆ ਬਾਈ।
ਇਹ ਪਰਸੋਂ ਹੀ ਸੂਈ ਹੋਈ ਆ, ਇਹ ਅੱਠ ਅੱਠ ਕਿਲੋ ਬੋਲੀ ਆ, ਇਹ ਖਾਲੀ ਨਹੀਂ ਕੀਤੀ।
ਠੀਕ ਆ ਬਾਈ।
ਸੱਤ ਅੱਠ ਕਿਲੋ ਬੋਲੀ ਆ ਪੂਰੀ ਠੰਡੀ ਵੀਰੇ ਇਹ ਥੱਲੇ।
ਠੀਕ ਆ ਬਾਈ। ਥਣਾ ਥੁਣਾ ਦੀ ਬਾਈ ਕਿਵੇਂ ਆ, ਜਮਾ ਓਕੇ ਆ?
ਵੀਰੇ ਚੋਣ ਪਸਮਾ ਬਹੁਤ ਵਧੀਆ, ਚੋਣ ਧਾਰ ਮੋਟੀ ਮੋਟੀਆਂ ਪੂਰੀਆਂ ਧਾਰਾਂ ਉਂਗਲਾਂ ਵਰਗੀ ਮੋਟੀ ਧਾਰ ਆ ਵੀਰੇ ਦੀ।
ਠੀਕ ਆ ਬਾਈ। ਲਿਆ ਇਹਨੂੰ ਮਾੜਾ ਜਿਹਾ ਆਪਾਂ ਖੋਲ ਕੇ ਦਿਖਾਈਏ ਹਨਾ।
ਹਾਂਜੀ।
ਤੇ ਸੱਜਣੋ ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ ਆਰਡਰ। ਤੁਹਾਨੂੰ ਮੈਂ ਜਦੋਂ ਇਹ ਅੱਗੇ ਨੂੰ ਜਾਊਗੀ ਨਾ ਮਗਰੋਂ ਚੈੱਕ ਕਰਿਓ, ਬਹੁਤ ਜ਼ਿਆਦਾ ਸੋਹਣਾ ਵਾ। ਬਾਕੀ ਥਣ ਵੀ ਮੋਟਾ ਲੱਗਿਆ ਹੋਇਆ ਬਾਈ ਹਨਾ।
ਹਾਂਜੀ ਵੀਰੇ, ਚੋਣ ਚੂਣ ਬਹੁਤ ਵਧੀਆ ਵੀਰੇ।
ਇੱਥੋਂ ਚੈੱਕ ਕਰਕੇ ਦੇਖੋ ਤੁਸੀਂ, ਤੇ ਆ ਦੇਖੋ ਬਹੁਤ ਸੋਹਣਾ ਆਰਡਰ ਜਿਹੜਾ ਕਰਮ ਵਾਲੀ ਦਾ ਲੱਗਿਆ ਹੋਇਆ। ਮਗਰ ਇਹਦੇ ਇਹਨੇ ਬੱਚਾ ਬਾਈ ਕੱਟਾ ਦਿੱਤਾ।
ਕੱਟਾ ਵੀਰੇ, ਕੱਟਾ ਵੀਰੇ।
ਇਹਦਾ ਲੱਕੀ ਕਿੰਨਾ ਅੰਦਾਜ਼ਾ ਦੁੱਧ ਦੇਣਾ ਚਾਹੀਦਾ ਸੱਜਣਾ?
ਦੁੱਧ ਵੀਰੇ ਦਸ ਤੋਂ ਗਿਆਰਾਂ ਕਿਲੋ ਦਊ, ਆਪਾਂ ਪੰਦਰਾਂ ਪੰਦਰਾਂ ਝੂਠ ਨਹੀਂ ਬੋਲਦੇ।
ਠੀਕ ਆ ਬਾਈ।
ਵੀ ਵਿੱਚ ਕਹਿੰਦੇ ਬਾਰਾਂ ਦਊ, ਪੰਦਰਾਂ ਦਊਗੀ।
ਠੀਕ ਆ ਬਾਈ। ਤੇ ਲੱਕੀ ਇਹਦਾ ਅੱਜ ਆਪਾਂ ਜਿਹੜਾ ਦੇਣ ਲੈਣ ਵਾਲਾ ਮੁੱਲ ਸੱਜਣਾ ਕੀ ਕਰਨਾ?
ਮੁੱਲ ਦਾ ਵੀਰੇ ਅੱਸੀ ਜਾਂ ਪਚੱਤਰ ਦੀ ਜੈਸ ਨੂੰ ਹੀ ਕਰਾਂਗੇ ਆਪਾਂ।
ਪਚੱਤਰ ਦੀ ਜਿਹੜੀ ਇਹਦੀ ਜੈਸ ਨੂੰ ਬਾਈ ਕਹਿੰਦਾ ਕਰ ਲਾਂਗੇ।
ਹਾਂਜੀ, ਜਿਵੇਂ ਲੋਕ ਵੀਡੀਓ ਕਹਿ ਦਿੰਦੇ ਜੀ ਇਹ ਪੰਦਰਾਂ ਦਊਗੀ, ਬਾਰਾਂ ਦਊਗੀ।
ਠੀਕ ਆ ਬਾਈ।
ਬਸ ਦਸ ਕਿਲੋ ਦੀ ਸੰਧੀ ਨਾਲ ਲੈ ਲੈ ਵੀਰੇ ਆਪਾਂ ਜਿਹੜਾ ਵੀਰ ਲੈ ਕੇ ਆਣਾ।
ਠੀਕ ਆ ਬਾਈ।
ਕੋਈ ਆ ਕਿ ਆਪਣੀ ਘਰ ਦੀ ਆ, ਮੈਂ ਕਹਿੰਦੀ ਵੀ ਚੋਈ ਆ ਜੀ ਮੇਰੀ, ਫਲਾਨਾ ਚੋਈ ਆ।
ਠੀਕ ਆ ਬਾਈ।
ਦਸ ਕਿਲੋ ਤਾਂ ਬਹੁਤ ਹੁੰਦਾ ਵੀਰੇ।
ਬਹੁਤ ਹੁੰਦਾ ਬਾਈ, ਹਾਂ ਮੱਝ ਦਾ ਜੇ ਆਪਾਂ ਗੱਲਬਾਤ ਕਰੀਏ ਹਨਾ।
ਹਾਂਜੀ ਵੀਰੇ।
ਤੇ ਬਾਕੀ ਆਇਆ ਬਾਈ ਪਸਮਾ ਪਸਮੂ ਚੰਗਾ ਹੋਵੇ ਹਨਾ।
ਜਿਹੜੀ
ਤੇ
ਵੀਰੇ ਚੋਣ ਜਿਹੜਾ ਆਊਗਾ, ਚੋਣ ਪਸਮਾ ਪੂਰਾ ਵਧੀਆ, ਉਂਗਲਾਂ ਜਿੰਨੀ ਮੋਟੀ ਧਾਰ ਆ, ਦੋ ਮਿੰਟਾਂ ਚੋ ਦਿੰਦੀ ਆ।
ਠੀਕ ਆ ਬਾਈ।
ਠੰਡੀ ਆ ਨਾ, ਪੂਰੀ ਠੰਡੀ ਆ ਵੀਰੇ, ਲੰਬਾ ਦੁੱਧ ਦਿੰਦੀ ਆ, ਇੰਨੀ ਗਰੰਟੀ ਆ।
ਓਕੇ ਬਾਈ। ਗੱਲਬਾਤ ਆਪਾਂ ਕਰੀਏ ਬਾਈ ਅਗਲੀ ਦੀ ਹਨਾ, ਕਰਮ ਵਾਲੀ ਦੀ ਹਨਾ। ਤੇ ਲੱਕੀ ਇਹਦੀ ਕੀ ਡਿਟੇਲ ਆ ਸੱਜਣਾ?
ਇਹ ਵੀਰੇ ਕੱਲ ਰਾਤ ਦੀ ਸੂਈ ਹੋਈ ਆ, ਇਹਨੇ ਮਗਰ ਵੱਛੀ ਆ।
ਠੀਕ ਆ ਬਾਈ।
ਤੇ ਇਹਦੇ ਥੱਲੇ ਅੱਠ ਨੌਂ ਕਿਲੋ ਬੌਲੀ ਆ ਜੀ।
ਬੌਲੀ ਆ। ਲੱਕੀ, ਕੀ ਅੰਦਾਜ਼ਾ ਵੀ ਇਹ ਦੁੱਧ ਕਿੰਨਾ ਦੇਊਗੀ ਬਾਈ?
ਇਹ ਦੁੱਧ ਵੀਰੇ ਚੌਦਾਂ ਤੋਂ ਪੰਦਰਾਂ ਕਿਲੋ ਦਊਗੀ।
ਠੀਕ ਆ ਬਾਈ।
ਇਹ ਮੇਰੇ ਗਵਾਂਢੀਆਂ ਦੇ ਲਈ ਹੋਈ ਆ, ਕਿਉਂਕਿ ਮੇਰੀ ਦੇਖੀ ਹੋਈ ਆ।
ਠੀਕ ਆ ਬਾਈ।
ਪੰਦਰਾਂ ਕਿਲੋ ਸੰਧੀ ਨਾਲ ਜਿਹੜਾ ਮਰਜ਼ੀ ਲੈ, ਚੌਦਾਂ ਪੰਦਰਾਂ ਕਿਲੋ ਠੰਡਾ ਦੁੱਧ ਦਊ ਦਿੰਦੀ ਆ ਇਹ।
ਲਿਆ ਬਈ ਇਹਨੂੰ ਤੋਰੀਏ ਕਰੇ।
ਤੇ ਪੂਰੀ ਸੀਲ ਸਾਊ ਆ ਇਹ।
ਲਓ ਵੀ ਸੱਜਣੋ, ਇਹ ਤੁਸੀਂ ਚੈੱਕ ਕਰਕੇ ਦੇਖ ਲਓ, ਜਿਹੜਾ ਇਹਦਾ ਰੇਟ ਹੋਣਾ ਵਾ ਉਹ ਤੁਸੀਂ ਹੈਰਾਨੀ ਵਾਲਾ। ਇਹਦੇ ਮਗਰ ਵੱਛੀ ਆ ਬਾਈ, ਹਨਾ?
ਹਾਂਜੀ, ਇਹਦਾ ਮਗਰ ਵੱਛੀ ਆ ਵੀਰੇ।
ਆਹ ਤੁਸੀਂ ਚੈੱਕ ਕਰੋ, ਬਹੁਤ ਟੌਪ ਕੁਆਲਿਟੀ ਦੀ ਬੱਚੀ ਆ।
ਟੌਪ ਦੀ ਬੱਛੀ ਆ, ਸਰਕਾਰੀ ਸੀਮਨ ਦੀ ਵੱਛੀ ਆ ਵੀਰੇ, ਡੈਨਮਾਰਕ ਦੀ।
ਠੀਕ ਠੀਕ ਆ ਬਾਈ। ਤੇ ਲੱਕੀ, ਇਹਦੇ ਥਣਾ ਥੁਣਾ ਦੀ ਕਿਵੇਂ ਆ ਚਬਾਈ ਚਬੂਈ ਦੀ ਬਈ ਆਏ?
ਵੀਰੇ ਇਹ ਵੀ ਚੋਣ ਪਸਮਾ ਆਪਣੇ ਹੱਥ ਲਾਉਣ ਦੀ ਲੋੜ ਨਹੀਂ।
ਅੰਦਾਜ਼ਾ ਲੱਕੀ ਤੇਰੇ ਹਿਸਾਬ ਨਾਲ ਜਦੋਂ ਮੰਨ ਲਾ ਪੀਕ ਤੇ ਚਲੀ ਗਈ ਹਨਾ ਤੇ ਗਾਂ ਹਨਾ, ਤੇ ਕਿੰਨਾ ਦੁੱਧ ਦੇਣਾ ਚਾਹੀਦਾ ਇਹਨੂੰ?
ਵੀਰੇ ਚੌਦਾਂ ਪੰਦਰਾਂ ਕਿਲੋ ਦੁੱਧ ਦਊਗੀ, ਆਪਾਂ ਹੀ ਵੇਚੀ ਆ ਆਪਣੇ ਗੁਆਂਢੀਆਂ ਨੂੰ ਤੇ ਆਪਾਂ ਹੀ ਲਈ ਆ, ਉਹਨਾਂ ਨੇ ਹੁਣ ਮੱਝ ਦਿੱਤੀ ਸੀ ਆਪਾਂ ਉਹਨਾਂ ਨੂੰ।
ਠੀਕ ਆ ਬਾਈ। ਠੀਕ ਆ ਬਾਈ।
ਹਾਂਜੀ ਵੀਰੇ, ਇਹ ਦੂਜੇ ਸੂਏ ਬੱਛੀ ਆ, ਦੂਜੇ ਸੂਏ।
ਤੇ ਚੌਦਾਂ ਪੰਦਰਾਂ ਕਿਲੋ ਦੁੱਧ ਮਗਰ ਬੱਛੀ, ਤੇ ਇਹ ਆਪਾਂ ਕਿੰਨੇ ਦੀ ਦੇਣੀ ਆ?
ਹਾਂਜੀ, ਇਹ ਵੀਰੇ ਚਾਲੀ ਹਜ਼ਾਰ ਦੀ ਜੈਸ ਨੂੰ ਹੀ ਆਈ ਇਹ
ਲਓ ਵੀ ਮਿੱਤਰੋ, ਚਾਲੀ ਹਜ਼ਾਰ ਦੀ ਜੈਸ ਨੋ। ਇਹਦੇ ਵਿੱਚ ਤੁਹਾਨੂੰ ਦੋ ਅੰਗ ਮਿਲ ਜਾਣੇ ਆ, ਆਪ ਵੀ ਤੇ ਨਾਲ ਇਹਦੇ ਤੁਹਾਨੂੰ ਬਹੁਤ ਟੌਪ ਕੁਆਲਿਟੀ ਦੀ ਤੁਹਾਨੂੰ ਮੈਂ ਬੱਛੀ ਦਿਖਾਉਣਾ ਸੱਜਣੋ। ਤੇ ਇੱਥੋਂ ਤੁਸੀਂ ਚੈੱਕ ਕਰੋ, ਆਹ ਇਹਦੇ ਮਗਰ।
ਬੱਛੀ ਵੀਰੇ ਇਹਦੀ ਬਹੁਤ ਵਧੀਆ ਡੈਨਮਾਰਕ ਹੈ, ਸਰਕਾਰੀ ਸੀਮਨ ਜਿਹੜੇ ਸੈਕਸਡ ਆਉਂਦੇ ਆ ਉਹ ਲੱਗਿਆ, ਜਿਹੜੇ ਵੀਰਾਂ ਨੂੰ ਪਤਾ ਲਵਾਉਂਦੇ ਨਾ ਡੈਨਮਾਰਕ ਦੇ ਸੈਕਸਡ ਸਰਕਾਰੀ, ਉਹ ਸੀਮਨ ਆਉਂਦੀ ਆ ਵੀਰੇ।
ਠੀਕ ਆ ਬਾਈ। ਹਾਂ ਬਾਈ ਉਹ ਠੀਕ ਆ ਬਾਈ। ਬਾਕੀ ਐ ਨਾ ਬਾਈ, ਜਿਹੜੇ ਸੱਜਣ ਦੇ ਸਮਝ 'ਚ ਆ ਗਈ ਤਾਂ ਉਹਨੇ ਇਹ ਚੀਜ਼ ਦੇਖ ਹੀ ਲੈਣੀ ਆ ਨਾ, ਕਿਉਂਕਿ ਟੌਪ ਕੁਆਲਿਟੀ ਦੀ ਆ, ਸ਼ੌਕੀਨ ਬਹੁਤ ਆ। ਬਾਕੀ ਜਾਨ ਜਾ ਬਾਈ, ਜਿਵੇਂ ਠੰਡਾਂ ਛਾਲਾਂ ਮਾਰਦੀ ਆ ਫਿਰ ਵੀ ਹਨਾ।
ਹਾਂਜੀ ਵੀਰੇ, ਆ ਨਾੜੂਆ ਨੂੜੂਆ ਨਾਲ ਆ, ਪਰਸੋਂ ਦੀ ਸੂਈ ਹੋਈ ਆ।
ਹਾਂ, ਤੇ ਗੱਲਬਾਤ ਕਰੀਏ ਲੱਕੀ ਆਪਾਂ ਅਗਲੀ ਦੀ ਹਨਾ। ਪਹਿਲਾਂ ਇਹਦੇ ਨੇੜੇ ਹੋ ਕੇ ਇਹਦਾ ਕੱਦ ਚੈੱਕ ਕਰਾ ਦੇ। ਇਹ ਤੁਸੀਂ ਚੈੱਕ ਕਰੋ ਸੱਜਣੋ, ਬਹੁਤ ਚੰਗੀ ਬਰੀਡ ਦੀ ਆ। ਲੱਕੀ, ਸੂਆ ਇਹਦਾ?
ਇਹ ਵੀਰੇ ਸੂਆ ਦੂਜਾ ਸੂਈ ਆ, ਪਲੂਨ ਨੇ ਤੇਈ ਚੌਵੀ ਕਿਲੋ ਦੁੱਧ ਕੱਢਿਆ ਵੀਰੇ, ਤੇ ਆਪਣੇ ਕੋਲ ਦੁੱਧ ਘਟ ਗਈ, ਟੁੱਟ ਗਈ ਆ ਗਿਆ ਆਪਣੇ ਕੋਲ, ਕਿਉਂ ਸ਼ੈੱਡ ਦਾ ਕੰਮ ਚੱਲਦਾ ਕਰਕੇ ਤੇ ਬਾਕੀ ਮਾਲ ਜ਼ਿਆਦੇ ਹੋਣ ਕਰਕੇ।
ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ।
ਤੇ ਹੁਣ ਜਿਹੜਾ ਵੀਰ ਆਊ ਉਹਨੂੰ ਆਪ ਹੀ ਸਮਝ ਲੈਣਾ ਵੀ ਕਿੰਨੀ ਕੁ ਸੇਵਾ ਹੋਊਗੀ ਇੱਥੇ।
ਠੀਕ ਆ ਬਾਈ। ਹਾਂ, ਉਹ ਕਿਉਂਕਿ ਆਪਣੇ ਫਾਰਮ ਦਾ ਕੰਮ ਚੱਲਦਾ ਜਾਨਵਰ।
ਕੰਮ ਚੱਲਦਾ ਡੰਗਰ ਮੇਰੇ ਕੋਲ ਡੈਰੀ ਕਰਕੇ, ਡੰਗਰ ਜ਼ਿਆਦੇ ਕਰਕੇ ਔਖਾ ਹੋਇਆ ਪਿਆ ਡੰਗਰਾਂ ਦਾ ਵੀਰੇ।
ਹਾਂਜੀ ਹਾਂਜੀ। ਤੇ ਇਹਨੇ ਵੀ ਬੱਚੀ ਦਿੱਤੀ ਹੈ ਬਾਈ?
ਇਹਨੇ ਵੀਰੇ ਵੱਛੀ ਆ, ਇਹਦੀ ਵੱਛੀ ਜਿਹੜਾ ਜਿਹਨੇ ਨਹੀਂ ਲੈ ਕੇ ਆਣੀ, ਆਪਾਂ ਤਿੰਨ ਹਜ਼ਾਰ ਪੈਂਤੀ ਸੌ ਦੀ ਵੱਛੀ ਰੱਖ ਲਾਂਗੇ।
ਅੱਛਾ, ਰੇਟ ਘਟਾ ਦਾਂਗੇ ਆਪਾਂ ਉਹ
ਹਾਂ, ਇਹ ਨਹੀਂ ਵੀ ਬਾਅਦ ਚੋਂ ਰਕਮ ਦੇ ਵਿੱਚੋਂ ਘਟਾਵਾਂਗੇ ਆਪਾਂ।
ਉਹਦੇ ਉਹਦੇ ਹੀ, ਮਤਲਬ ਜੇ ਕਿਸੇ ਨੇ ਕਰਨੀ
ਹਾਂ, ਸੌਦੇ ਚੋਂ ਨਹੀਂ ਘਟਾਉਣਾ, ਜਿਵੇਂ ਸੌਦਾ ਕਰਕੇ ਰਕਮ ਚੋਂ ਘਟਾ ਘਟਾਵਾਂਗੇ।
ਰਕਮ ਜੋਗਣਾ। ਲਿਆ ਬਈ ਇਹਨੂੰ ਵੀ ਆਪਾਂ ਤੋਰ ਕੇ ਦਿਖਾਈਏ। ਤੁਸੀਂ ਇੱਥੋਂ ਚੈੱਕ ਕਰਕੇ ਦੇਖੋ ਬਾਈ, ਜਿਹੜੇ ਹਿਸਾਬ ਨਾਲ ਬਾਈ ਨੇ ਦੁੱਧ ਦੱਸਿਆ ਤੇ ਬਾਈ ਕਹਿੰਦਾ ਵੀ ਆਪਣੇ ਕੋਲੇ ਥੋੜੀ ਜਿਹੀ ਟੁੱਟੀ ਆ। ਇਹਦੇ ਮਗਰ ਬਹੁਤ ਟੌਪ ਕਲਾਸ ਦੀ ਜਿਹੜੀ ਵੱਛੀ ਆ ਸੱਜਣੋ। ਤੇ ਇਹਦੇ ਵੀ ਬਾਈ ਕਹਿੰਦਾ ਆਫਰ ਆ ਵੀ ਜੇ ਕਿਸੇ ਨੇ ਨਹੀਂ ਲੈਣੀ ਤਾਂ ਉਹਦਾ ਆਪਾਂ ਜਿਹੜਾ ਰੇਟ ਆਪਣਾ ਸੌਦਾ ਹੋ ਜੀ ਉਹਦੇ ਵਿੱਚੋਂ ਘਟਾਵਾਂਗੇ। ਇਹ ਨਹੀਂਗਾ ਵੀ ਆਪਾਂ ਕਹਿ ਦਾਂਗੇ ਵੀ ਇੰਨੇ ਵੱਛੀ ਦੇ ਛੱਡ ਦਾਂਗੇ। ਇੱਥੋਂ ਤੁਸੀਂ ਆਰਡਰ ਚੈੱਕ ਕਰਕੇ ਦੇਖ ਲਓ। ਲੱਕੀ, ਜੇ ਕੋਈ ਸੱਜਣ ਲੈ ਜਾਂਦਾ ਸਮਝ ਵਾਲਾ ਹਨਾ, ਤਾਂ ਦੁੱਧ ਇਹਨੇ ਬਾਈ ਚੰਗਾ ਦੇ ਦੇਣਾ। ਬਾਕੀ ਥਣਾਂ ਥੁਣਾ ਦੀ ਲੇਵੇ ਲੂਵੇ ਦੀ ਬਹੁਤ ਸਾਫ਼ ਆ ਨਾ ਕਰਮ ਵਾਲੀ। ਇੱਥੋਂ ਚੈੱਕ ਕਰੋ ਤੁਸੀਂ। ਇਹ ਅੰਦਾਜ਼ਾ ਲੱਕੀ ਹਨਾ, ਜੇ ਕੋਈ ਬੰਦਾ ਸਾਂਭ ਲਵੇ ਹਨਾ, ਕਿੰਨਾ ਦੁੱਧ ਦੇਊ?
ਵੀਰੇ ਮੇਰੇ ਕੋਲ ਤੇਈ ਚੌਵੀ ਕਿਲੋ ਦੀਆਂ ਵੀਡੀਓ ਹੈਗੀਆਂ ਲੈਬ ਚ ਹੋਈਆਂ ਹੋਈਆਂ, ਉਹ ਦੇਖ ਲੈ ਵੀਰੇ, ਮੇਰੇ ਕੋਲ ਘਟ ਗਈ ਯਾਰ।
ਠੀਕ ਆ ਬਾਈ। ਠੀਕ ਆ ਬਾਈ।
ਇਹ ਫਾਰਮਾਂ ਜਿੱਥੋਂ ਆਪਾਂ ਲਈ ਸੀ ਤੇਈ ਚੌਵੀ ਕਿਲੋ ਤੇ ਸੀ।
ਠੀਕ ਆ ਬਾਈ। ਇਹ ਆਪਾਂ ਕਿੰਨੇ ਦੀ ਦੇਣੀ ਅੱਜ ਮਗਰ ਵੱਛੀ ਇਹਦੇ?
ਇਹਦਾ ਮੁੱਲ ਵੀਰੇ ਅੱਸੀ ਆ, ਮੌਕੇ ਤੇ ਮਾਨਤਾਨ ਹੋ ਜਾਣਾ ਇਹਦਾ।
ਠੀਕ ਆ ਬਾਈ। ਮੌਕੇ ਤੇ ਮਾਣ ਤਾਨ ਬਾਈ ਕਹਿੰਦਾ ਹੋ ਜਾਊਗਾ। ਇੱਥੋਂ ਤੁਸੀਂ ਇਹਦੇ ਆਰਡਰ ਦਾ ਅੰਦਾਜ਼ਾ ਲਾ ਕੇ ਦੇਖ ਲਿਓ, ਤੇ ਬਾਕੀ ਤੁਹਾਨੂੰ ਆਪਾਂ ਇਹ ਚਵਾ ਕੇ ਵੀ ਦਿਖਾਵਾਂਗੇ।
ਚੋਣ ਪਸਮਾ ਵੀਰੇ ਇਹਦਾ ਇੰਨਾ ਵਧੀਆ ਹੈਗਾ, ਚਾਹੇ ਮਸ਼ੀਨ ਲਾ ਲਓ, ਹੱਥੀਂ ਚੋਲੋ, ਤੇ ਇੰਨੀ ਵਧੀਆ ਵੱਛੀ ਯਾਰ।
ਠੀਕ ਆ ਬਾਈ।
ਪਤਾ ਕੀ ਆ, ਤੋਹਫਾ ਹੀ ਆ, ਜੇ ਬੱਚੀ ਦੋਨੇ ਲੈ ਨਜ਼ਾਰੇ ਲਊ ਬੰਦਾ ਵੀਰੇ।
ਹਾਂ, ਉਹ ਤਾਂ ਬਾਈ ਗੱਲ ਕਿਉਂਕਿ ਬਰੀਡ ਦੇ ਵਿੱਚ ਚੰਗੀ ਆ ਹਨਾ, ਬਾਕੀ ਸਾਊ ਸ਼ਰੀਫ ਆ
ਹਾਂਜੀ ਵੀਰੇ। ਤੇ ਚੂਣ ਪਸਮਾ ਹੋਰ ਕਿਵੇਂ ਪ੍ਰਿੰਟ ਪ੍ਰਿੰਟ ਵੀ ਬੱਚੀ ਦਾ ਵਧੀਆ ਹੈਗਾ ਵੀਰੇ।
ਹਾਂ, ਸੋਹਣਾ ਬਾਈ ਹਨਾ। ਇਹ ਆਪਾਂ ਉਹਨਾਂ ਨੂੰ ਸੱਜਣਾਂ ਨੂੰ ਮੇਨ ਪ੍ਰੋਬਲਮ ਇਹ ਆ ਵੀ ਬਾਈ ਉਹਨਾਂ ਦਾ ਸ਼ੈੱਡ ਦਾ ਕੰਮ ਚੱਲਦਾ ਕਰਕੇ ਥੋੜਾ ਜਿਹਾ ਸਾਂਭਣ ਦੀ ਪ੍ਰੋਬਲਮ ਆਈ ਹੋਈ ਆ ਹਨਾ।
ਹਾਂਜੀ ਵੀਰੇ।
ਤੇ ਜੇ ਕੋਈ ਸੱਜਣ ਲੈ ਜੇ, ਦੁੱਧ ਵਾਲਾ ਅੰਗ ਆ, ਮਗਰ ਬੱਛੀ ਆ, ਤੇ ਰੇਟ ਇਹਦਾ ਬਿਲਕੁਲ ਬਾਈ ਨੇ ਜਾਇਜ਼ ਹੀ ਕੀਤਾ ਹਨਾ। ਜਿਵੇਂ ਬਾਈ ਨੇ ਦੱਸਿਆ ਵੀ ਮੇਰੇ ਕੋਲ ਇਹਦੀਆਂ ਵੀਡੀਓ ਵੀ ਪਈਆਂ ਹਨਾ ਜਿਹੜੀਆਂ ਪਿਛਲੇ।
ਵੀਡੀਓ ਵੀਰੇ ਮੈਂ ਆਪਾਂ ਤੁਹਾਨੂੰ ਪਤਾ ਹੀ ਆਪਾਂ ਲੈਬ ਚ ਆਉਣਾ ਤੇ ਪੇਜ ਤੇ ਲੈਬ ਪਾਉਣਾ ਆ। ਇਹਦੀਆਂ ਜਦੋਂ ਆਈਆਂ ਇਹਦੀ ਲੈਬ ਵੀਡੀਓ ਪਈਆਂ ਆਪਣੇ ਲੈਬ ਵੀਡੀਓ ਪੂਰੀਆਂ ਦੇਖਿਆ ਆਪਣੇ ਲੱਕੀ ਡੇਅਰੀ ਫਾਰਮ ਦੇ ਪੇਜ ਤੇ, ਇੰਸਟਾ ਤੇ ਵੀ ਪਈਆਂ, ਆਪਣੇ ਫੇਸਬੁੱਕ ਤੇ ਵੀ ਪਾਈਆਂ ਹੋਈਆਂ।
ਬਿਲਕੁਲ ਬਾਈ,
ਪਹਿਲਾਂ ਲੈਬ ਵੀਡੀਓ ਦੇਖੇ ਫੇਰ ਲੈਣ ਆਵੇ ਆਪਣੇ ਕੋਲ।
ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ ਵੀਰੇ।
ਤੇ ਲੱਕੀ ਇਹਨੂੰ ਆਪਾਂ ਚੋ ਕੇ ਦਿਖਾਈ ਦਈਏ ਬਾਈ ਹਨਾ।
ਹਾਂਜੀ ਵੀਰੇ।
ਲਓ ਕਰਾਂ ਮਿੱਤਰੋ, ਇੱਥੋਂ ਤੁਸੀਂ ਚੈੱਕ ਕਰ ਲਿਓ, ਬਸ ਇਹਦੇ ਦੁੱਧ ਦਾ ਤੁਹਾਨੂੰ ਅੰਦਾਜ਼ਾ ਲੱਗ ਜਾਣਾ। ਮਗਰ ਇਹਦੇ ਬੱਛੀ ਆ। ਲਿਆ ਵੀ ਲਿਆਈ ਕਰਾਂ ਬਾਲਟੀ ਚੱਕ ਕੇ। ਚੱਲ ਬਾਈ ਹੋਇਆ ਸ਼ੁਰੂ। ਲਓ ਵੀ ਥਣ ਬਹੁਤ ਸੋਹਣਾ ਬਾਈ ਹਨਾ।
ਇੱਕ ਵੀਰੇ ਹੋਰ ਆ ਬੱਸੀ ਦੀ ਇਹਦੀ ਗਾਰੰਟੀ, ਜਿਵੇਂ ਨਾ ਕਿਰਨ ਲੱਗ ਜਾਂਦੀਆਂ ਬੱਸੀਆਂ ਤਾਂ ਉਹ ਦਾਣਾ ਉਹ ਸਿੱਟਣ ਲੱਗ ਜਾਂਦੀਆਂ ਵਾ, ਉਹ ਨਹੀਂ ਛੱਡਦੀਆਂ।
ਠੀਕ ਹੈ ਜੀ, ਠੀਕ ਹੈ ਬਾਈ।
ਇੱਕ ਪਤਾ ਕੀ ਇਹਦੀ ਆਰਡਰ ਕੁਆਲਿਟੀ ਬਹੁਤ ਵਧੀਆ, ਜਿਵੇਂ ਮਟੈਟਸ ਹੋ ਜਾਂਦੀ ਆ
ਫੈਕਸ ਆ ਬਾਈ ਆਰਡਰ, ਮੇਨ ਗੱਲ ਹੈਗਾ ਨਾ।
ਫੈਕਸ ਇਹਨੂੰ ਮਟੈਟਸ ਨਹੀਂ ਹੁੰਦੇ। ਵਿੱਚ ਨਾ ਆਪਾਂ ਕਹਿੰਦੇ ਵੱਡੇ ਲੇਵੇ ਵੱਡੇ ਲੇਵੇ, ਇੱਕ ਵੀਰਾਂ ਮੇਰੇ ਵੱਡਾ ਲੇਵਾ ਨਾ ਲਿਆ ਕਰੋ।
ਹਾਂ ਹਾਂ,
ਆਪਾਂ ਦੇਖ ਕੇ ਨਾ ਵੱਡਾ ਲੇਵਾ ਦੁੱਧ ਵੀਰੇ ਇਹਦੇ ਅੰਗਾਂ ਨੇ ਦੇਣਾ ਹੁੰਦਾ, ਨਾੜਾਂ ਨਾਲ ਹੀ ਦੁੱਧ ਆਉਣਾ ਹੁੰਦਾ। ਲੇਵੇ ਲੂਵੇ ਦਾ ਕੋਈ ਫਾਇਦਾ ਨੀ, ਜਿੰਨਾ ਆਰਡਰ ਕੁਆਲਿਟੀ ਛੋਟੀ ਓਡੀ ਗਾਂ ਲਿਆ ਕਰੋ।
ਚਲ ਉਹ ਬਾਈ ਹਰੇਕ ਬੰਦੇ ਦੀ ਆਪੋ ਆਪਣੀ ਹਨਾ ਸਮਝ ਹੁੰਦੀ ਹੈ ਹਨਾ।
ਹਾਂ ਵਿੱਚ ਬੰਦੇ
ਹਾਂ, ਹਰੇਕ ਬੰਦੇ ਨੂੰ ਹਰੇਕ ਤਰ੍ਹਾਂ।
ਹੁਣ ਜਿਵੇਂ ਥਣ ਕਰਨ ਕਰਦੇ ਨਹੀਂ ਇਹਦੇ ਥਣ, ਇਹੋ ਜਿਹਾ ਥਣ ਲਵੇ ਕਿ ਬਈ ਤਾਪਾ ਸਿੱਟਣ ਲੱਗ ਗਿਆ ਮਟੈਟਸ ਹੋਣ ਲੱਗ ਜਾਂਦੀ ਆ।
ਹੂੰ, ਲਓ ਵੀ ਚੈੱਕ ਕਰ ਲਓ ਤੁਸੀਂ ਪਸਮਾ।
ਇਹਦੀ ਜਾਂ ਬੱਚੀ ਵੀਰੇ ਛੱਡੋ ਨਾ ਛੱਡੋ,
ਠੀਕ ਆ ਬਾਈ।
ਦੇ ਧਾਰ ਧੂਰ ਵੀਰੇ,
ਹਾਂ, ਧਾਰ ਬਹੁਤ ਸੋਹਣੀ ਆ ਬਾਈ ਹਨਾ, ਮੋਟੀ ਮੋਟੀ।
ਭੂਰ ਸਿੱਟਾ ਕੁਛ ਵੀ ਨਹੀਂ ਰਿਹਾ
ਠੀਕ ਆ ਬਾਈ, ਇਹ ਤੁਸੀਂ ਚੈੱਕ ਕਰ ਲਓ। ਲੱਕੀ ਹੁਣ ਕਿੰਨਾ ਦੁੱਧ ਚੋਲੇ ਬਾਈ ਆਪਣੇ ਫਾਰਮ ਤੋਂ ਜੇ ਕੋਈ ਬੰਦਾ ਹੁਣ ਚੋਣਾ ਹੋਵੇ?
ਵੀਰੇ। ਅਠਾਰਾਂ ਤੇ ਵੀਹ ਕਿਲੋ ਦੇ ਵਿੱਚ ਵਿੱਚ ਦੁੱਧ ਹੈਗਾ, ਸੋਲਾਂ ਸਤਾਰਾਂ ਤਾਂ ਹੈ ਹੀ ਨਹੀਂ ਥੱਲੇ। ਕੋਈ ਸੋਲਾਂ ਸਤਾਰਾਂ ਨਾ ਸਮਝੇਗਾ, ਅਠਾਰਾਂ ਤੇ ਵੀਹ ਦੇ ਵਿੱਚ ਵਿੱਚ ਆ।
ਠੀਕ ਆ ਬਾਈ, ਠੀਕ ਆ ਬਾਈ। ਉਹ ਚਾਹੇ ਕੋਈ ਸੱਜਣ ਚੋਕ ਕੇ ਲੈ ਜੇ ਹਨਾ ਆਪਦਾ, ਉਹ ਅਗਲੇ ਤਸੱਲੀ ਕਰ।
ਹਾਂਜੀ ਵੀਰੇ, ਆਪਣੇ ਪਤਾ ਕੀ ਆ, ਸਾਂਭਦੇ ਕਰਕੇ ਹੀ ਇੱਕ ਨਾ ਆਪਣੇ ਲੇਬਰ ਵਾਲੇ ਮੁੰਡੇ ਉਹ ਗਏ ਹੋਏ ਆ, ਪਿੰਡ ਗਏ ਹੋਏ ਆ।
ਠੀਕ ਆ ਬਾਈ।
ਕੋਈ ਆਪਣਾ ਕੋਈ ਜਿਵੇਂ ਵੀਡੀਓ ਬਣਾਉਂਦੇ ਮਾਰੇ ਪਹਿਲਾ ਪੁੱਲਾ ਚੋਣ ਦਾ ਕੋਈ ਮਤਲਬ ਨਹੀਂ। ਅੱਜ ਤੱਕ ਤੁਸੀਂ ਕਿੰਨੀਆਂ ਵੀਡੀਓ ਤੁਹਾਡੇ ਪੇਜ ਤੇ ਪਈਆਂ ਹੋਈਆਂ।
ਹਾਂ ਬਈ ਹਾਂ, ਬਸ ਬਾਈ ਹੁਣ ਖਾਲੀ ਹੋ ਗਈ ਆ, ਸ਼ਾਮ ਨੂੰ ਚੋਲੇ ਅਗਲਾ ਕੇ ਬਸ।
ਸ਼ਾਮ ਨੂੰ ਚੋਲੇ ਵੀਰੇ, ਪਹਿਲਾਂ ਤਸੱਲੀ ਕਰੇ, ਕਿਉਂਕਿ ਪਤਾ ਕੀ ਅਗਲੇ ਨੇ ਪੈਸੇ ਲੈਣੇ ਆ ਜਿਹੜੇ
ਹਾਂ, ਤਸੱਲੀ ਕਰ ਲੈ। ਹਾਂ, ਜਦੋਂ ਆਪਾਂ ਪੈਸੇ ਅਗਲੇ ਤੋਂ ਲੈਣੇ ਆ ਬਈ, ਅਗਲੇ ਨੇ ਪੈਸਾ ਲਾਉਣਾ ਵਾ।
ਵੀਰੇ ਪਸ਼ੂ ਲੈਣਾ ਬਹੁਤ ਔਖਾ ਬੰਦੇ ਲਈ, ਪਤਾ ਕੀ ਅੱਜ ਦੇ ਟਾਈਮ ਦੇ ਵਿੱਚ ਬਹੁਤ ਹੁਣ ਫੋਨ ਆਉਂਦੇ ਰਹਿੰਦੇ ਆ, ਬਹੁਤ ਠੱਗੀਆਂ ਹੁੰਦੀ ਕਿ ਕਾਹ ਕਰਦਾ।
ਹਾਂ ਹੂੰ ਅਗਲਾ ਆਪਦਾ ਆ ਕੇ ਤਸੱਲੀ ਕਰ ਲੈ, ਹੁਣ ਖਾਲੀ।
ਤਸੱਲੀ ਕਰੇ ਵੀਰੇ, ਪਤਾ ਕੀ ਆ ਬਾਅਦ ਚ ਐਵੇਂ ਵਪਾਰੀਆਂ ਨੂੰ ਨੰਦੀ ਕਈਆਂ ਨੇ ਫਲਾਨਾ ਵਪਾਰੀ ਮਾੜਾ, ਫਲਾਨਾ ਮਾੜਾ ਕਰੀ ਜਾਂਦੇ ਆ, ਚੋ ਕੇ ਲਓ ਮਾੜੇ ਆਪਾਂ ਜਾਂ ਚੋ ਕੇ ਲੈਂਦੇ ਅਗਲੇ ਤੋਂ।
ਹਾਂ ਹੂੰ ਚਾਹ ਇੱਕ ਟੋਕਣੀ ਲੈਂਦੇ, ਤਸੱਲੀ ਕਰਨੀ ਚਾਹੀਦੀ ਜਦੋਂ ਆਪਾਂ।
ਤਸੱਲੀ ਕਰੋ ਯਾਰ, ਆਪਾਂ ਵਪਾਰੀ ਕਿਹੜਾ ਕਹਿੰਦਾ ਵੀ ਇੱਕ ਟਾਈਮ ਚੋ, ਅਗਲਾ ਕਹਿੰਦਾ ਅਗਲਾ ਹਰ ਇੱਕ ਕਹਿੰਦਾ ਦੋ ਵਾਰੀ ਚੋ, ਤਿੰਨ ਵਾਰੀ ਚੋ।
ਹਾਂ, ਅਗਲਾ ਕਹਿੰਦਾ ਬਈ ਜਿੰਨੇ ਦੀ ਮਰਜ਼ੀ ਚਲੋ।
ਹੂੰ
ਬਾਕੀ ਤੁਸੀਂ ਚੋਣ ਚੈੱਕ ਕਰਕੇ ਦੇਖੋ, ਬਹੁਤ ਸੋਹਣਾ ਚੋਣ ਆ ਕਰਮ ਵਾਲੀ ਦਾ। ਇਹ ਬਰੀਡਾਂ ਦੀਆਂ ਗੱਲਾਂ ਲੱਕੀ, ਇਹ ਬਰੀਡ ਚੰਗੀ ਆ।
ਹਾਂਜੀ ਵੀਰੇ, ਚਾਹੇ ਮਸ਼ੀਨ ਤੇ ਚੋਲੋ ਵੀਰੇ ਇਹਨੂੰ, ਚਾਹੇ
ਹਾਂ, ਆਹ ਦੇਖੋ ਤੁਸੀਂ,
ਮੱਝ ਵੀ ਕੱਟਾ ਛੱਡ ਦੇ, ਖੜ ਜਾ ਬਈ,
ਲਓ ਬਈ। ਬਾਕੀ ਇੱਕ ਹੋਰ ਗੱਲ ਆ ਬਈ, ਤੁਸੀਂ ਵੀਡੀਓ ਦੇ ਵਿੱਚ ਸ਼ੁਰੂ ਤੋਂ ਲੈ ਕੇ ਚਵਾਈ ਤੋਂ ਲੈ ਕੇ ਐਂਡ ਤੱਕ ਦਾ ਟਾਈਮ ਚੈੱਕ ਕਰਕੇ ਦੇਖੋ ਵੀ ਕਿੰਨੇ ਟਾਈਮ ਦੇ ਵਿੱਚ ਇਹ ਜਿਹੜੀ ਕਰਮ ਵਾਲੀ ਪੂਰੀ ਚੋਈ ਜਾਣੀ ਆ। ਦੇਖੋ
ਮੱਝ ਵੀ ਦਿਖਾ ਦਿੱਤਾ ਨਾ ਮਾਰ। ਤੁਹਾਨੂੰ ਪਤਾ ਹੀ ਆਪਾਂ ਲੈਬ ਚ ਆਉਣਾ ਦੇ ਪੇਜ ਤੇ ਲੈਬ ਪਾਉਣਾ ਆ, ਇਹਦੀਆਂ ਜਦੋਂ ਆਈਆਂ ਇਹਦੀ ਲੈਬ ਵੀਡੀਓ ਪਈਆਂ ਆਪਣੇ ਲੈਬ ਵੀਡੀਓ ਪੂਰੀਆਂ ਦੇਖਿਆ ਆਪਣੇ ਲੱਕੀ ਡੇਅਰੀ ਫਾਰਮ ਦੇ ਪੇਜ ਤੇ, ਇੰਸਟਾ ਤੇ ਵੀ ਪਈਆਂ, ਆਪਣੇ ਫੇਸਬੁੱਕ ਤੇ ਵੀ ਪਾਈਆਂ ਹੋਈਆਂ।
ਬਿਲਕੁਲ ਬਾਈ,
ਪਹਿਲਾਂ ਲੈਬ ਵੀਡੀਓ ਦੇਖੇ ਫੇਰ ਲੈਣ ਆਵੇ ਆਪਣੇ ਕੋਲ।
ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ ਵੀਰੇ।
ਤੇ ਲੱਕੀ ਇੱਕ ਵਾਰ ਹਨਾ ਫਾਰਮ ਦੀ ਲੋਕੇਸ਼ਨ ਬੋਲ ਕੇ ਤੇ ਮੋਬਾਈਲ ਨੰਬਰ ਬੋਲ ਦੀਂ ਸੱਜਣਾ।
ਵੀਰੇ ਫਾਰਮ ਦੀ ਲੋਕੇਸ਼ਨ ਪਿੰਡ ਪੱਖੋਵਾਲ ਆਪਣਾ ਤੇ ਜ਼ਿਲ੍ਹਾ ਲੁਧਿਆਣਾ, ਸਰਾਭਾ ਪਿੰਡ ਦੇ ਕੋਲੇ ਆਪਣਾ, ਤੇ ਮੋਬਾਈਲ ਨੰਬਰ ਮੇਰਾ ਚੁਰਾਸੀ ਤਿੰਨ ਸਤੱਤਰ ਬਹੱਤਰ ਇੱਕ ਇਕੱਤੀ।
ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ। ਤਿੰਨਾਂ ਜਾਨਵਰਾਂ ਦੇ ਵਿੱਚੋਂ ਕੋਈ ਵੀ ਜਾਨਵਰ ਖਰੀਦਣ ਦਾ ਵਿਚਾਰ ਬਣਦਾ ਤਾਂ ਬਾਈ ਦੇ ਨਾਲ ਤੁਸੀਂ ਫੋਨ ਤੇ ਗੱਲਬਾਤ ਕਰ ਲੈਣੀ ਹੈ।